ਗੁਰਬਾਣੀ ਦਾ ਫਰਮਾਨ ਹੈ, ਨਾਨਕ ਭਗਤਾਂ ਸਦਾ ਵਿਗਾਸ। ਭਗਤਾਂ ਦੇ ਮਨ 'ਚ ਤੇ ਸਦਾ ਵਿਗਾਸ ਹੁੰਦਾ ਹੈ। ਅਸੀਂ ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਪਰ ਫਿਰ ਵੀ ਡਿਪਰੈਸ਼ਨ ਦੇ ਸ਼ਿਕਾਰ ਹੋਏ ਫਿਰਦੇ ਹਾਂ, ਕੋਈ ਨਾ ਕੋਈ ਚਿੰਤਾ ਦਾ ਰੋਗ ਲਾਈ ਫਿਰਦੇ ਹਾਂ। ਫਿਰ ਕਹਿੰਦੇ ਆ ਵੀ ਗੁਰਬਾਣੀ ਅਸੀਂ ਰੋਜ਼ ਪੜ੍ਹਦੇ ਹਾਂ, ਪਰ ਪਤਾ ਨਹੀਂ ਡਿਪਰੈਸ਼ਨ ਕਿਉਂ ਆ, ਚਿੰਤਾ ਕਿਉਂ ਆ। ਪਤਾ ਕਿਉਂ ਆ? ਮੱਤ ਵਿੱਚ ਰਤਨ ਜਵਾਹਰ ਮਾਣਕ, ਮੱਤ ਵਿੱਚ ਰਤਨ ਆ, ਜਵਾਹਰ ਆ, ਸ਼ੁਭ ਗੁਣ ਆ, ਸਭ ਕੁਝ ਪਿਆ ਹੋਇਆ ਹੈ। ਇਹ ਪ੍ਰਗਟ ਕਿਉਂ ਨਹੀਂ ਹੋ ਰਹੇ? ਕਿਉਂਕਿ ਜਿਹੜੀ ਅਗਲੀ ਸ਼ਰਤ ਆ ਨਾ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰੂ ਦੀ ਸਿੱਖਿਆ ਅਸੀਂ ਸੁਣਦੇ ਕੋਈ ਨਹੀਂ, ਅਸੀਂ ਮੰਨਦੇ ਕੋਈ ਨਹੀਂ, ਤਾਂ ਕਰਕੇ ਨਾ ਸਾਡੇ ਅੰਦਰ ਵਿਗਾਸ ਆ ਤੇ ਨਾ ਹੀ ਸਾਡੇ ਅੰਦਰ ਜਿਹੜੇ ਰਤਨ ਜਵਾਹਰ ਮਾਣਕ ਸ਼ੁਭ ਗੁਣਾਂ ਵਾਲੇ ਉਹ ਪ੍ਰਗਟ ਹੋ ਰਹੇ ਆ। ਸੋ ਜ਼ਰੂਰ ਰਤਨ ਜਵਾਹਰ ਮਾਣਕ ਸ਼ੁਭ ਗੁਣਾਂ ਦੇ ਪ੍ਰਗਟ ਹੋਣਗੇ, ਪਰ ਜੇ ਅਗਲੀ ਸ਼ਰਤ ਮੰਨ ਲਈਏ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰੂ ਦੀ ਸਿੱਖਿਆ ਨੂੰ ਸੁਣਨਾ ਸ਼ੁਰੂ ਕਰ ਦਈਏ, ਮੰਨਣਾ ਸ਼ੁਰੂ ਕਰ ਦਈਏ।